ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਯਾਤਰਾ ਕਰਦੇ ਹੋਏ ਅਸਾਮ ਦੇ ਕਾਮਰੂਪ ਇਲਾਕੇ ਵਿੱਚ ਪਹੁੰਚੇ। ਇਹ ਇਲਾਕਾ ਉਸ ਸਮੇਂ ਜਾਦੂ ਟੋਣਿਆਂ ਦੇ ਲਈ ਬਹੁਤ ਮਸ਼ਹੂਰ ਸੀ। ਉੱਥੋਂ ਦੀ ਰਾਣੀ ਨੂਰਜਹਾਂ ਅਤੇ ਉਸ ਦੀ ਸਾਥੀ ਜਾਦੂਗਰਨੀਆਂ ਕੋਲ ਅਜਿਹੀਆਂ ਸ਼ਕਤੀਆਂ ਸਨ ਕਿ ਉਹ ਇਨਸਾਨਾਂ ਨੂੰ ਜਾਨਵਰ ਬਣਾ ਦਿੰਦੀਆਂ ਸਨ। ਗੁਰੂ ਜੀ ਨਗਰ ਤੋਂ ਬਾਹਰ ਇੱਕ ਦਰੱਖਤ ਦੇ ਹੇਠ ਬੈਠ ਗਏ, ਪਰ ਭਾਈ ਮਰਦਾਨਾ ਜੀ ਨੂੰ ਬਹੁਤ ਭੁੱਖ ਲੱਗੀ ਸੀ। ਗੁਰੂ ਜੀ ਨੇ ਉਹਨਾਂ ਨੂੰ ਨਗਰ ਵਿੱਚ ਜਾ ਕੇ ਕੁਝ ਛਕਣ ਲਈ ਕਿਹਾ, ਪਰ ਨਾਲ ਹੀ ਸਾਵਧਾਨ ਕੀਤਾ ਕਿ ਉੱਥੋਂ ਦੇ ਲੋਕ ਭਰਮ ਜਾਲ ਵਿੱਚ ਫਸਾ ਲੈਂਦੇ ਹਨ। ਜਦੋਂ ਭਾਈ ਮਰਦਾਨਾ ਜੀ ਇੱਕ ਘਰ, ਜੋ ਹੇਮਾ ਨਾਮ ਦੀ ਜਾਦੂਗਰਨੀ ਦਾ ਸੀ, ਦੇ ਬਾਹਰ ਪਹੁੰਚੇ ਤਾਂ ਉਸ ਨੇ ਭਾਈ ਜੀ ਨੂੰ ਦੇਖ ਕੇ ਪੁੱਛਿਆ, "ਤੁਸੀਂ ਕੌਣ ਹੋ?" ਭਾਈ ਮਰਦਾਨਾ ਜੀ ਨੇ ਭੋਲੇਪਨ ਵਿੱਚ ਜਵਾਬ ਦਿੱਤਾ। ਉਸ ਜਾਦੂਗਰਨੀ ਨੇ ਆਪਣਾ ਜਾਦੂ ਦੇ ਜ਼ੋਰ ਦੇ ਨਾਲ ਭਾਈ ਮਰਦਾਨਾ ਜੀ ਦੀ ਗਲੇ ਵਿੱਚ ਇੱਕ ਧਾਗਾ ਬੰਨ੍ਹ ਦਿੱਤਾ ਅਤੇ ਉਹਨਾਂ ਨੂੰ ਭੇਡ ਬਣਾ ਦਿੱਤਾ। ਭਾਈ ਮਰਦਾਨਾ ਜੀ ਹੁਣ ਬੋਲ ਨਹੀਂ ਸਕਦੇ ਸਨ, ਸਿਰਫ਼ ਮਿਣ-ਮਿਣ ਕਰ ਸਕਦੇ ਸਨ। ਜਦੋਂ ਭਾਈ ਮਰਦਾਨਾ ਜੀ ਵਾਪਸ ਨਾ ਆਏ ਤਾਂ ਗੁਰੂ ਜੀ ਸਮਝ ਗਏ ਕੀ ਹੋਇਆ। ਗੁਰੂ ਜੀ ਸਿੱਧੇ ਉਸੇ ਜਾਦੂਗਰਨੀ ਦੇ ਟਿਕਾਣੇ 'ਤੇ ਪਹੁੰਚੇ। ਜਾਦੂਗਰਨੀ ਨੇ ਗੁਰੂ ਜੀ ਤੋਂ ਵੀ ਆਪਣਾ ਜਾਦੂ ਚਲਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਗੁਰੂ ਜੀ ਵੱਲ ਕਈ ਮੰਤਰ ਪੜ੍ਹੇ, ਚੀਜ਼ਾਂ ਸੁੱਟੀਆਂ, ਪਰ ਗੁਰੂ ਜੀ ਦੇ ਇਲਾਹੀ ਨੂਰ ਅੱਗੇ ਉਸ ਦਾ ਕੋਈ ਵੀ ਜਾਦੂ ਕੰਮ ਨਹੀਂ ਆਇਆ। ਜਾਦੂਗਰਨੀ ਜੋ ਵੀ ਵਾਰ ਕਰਦੀ ਸੀ, ਉਹ ਉਲਟਾ ਉਸ 'ਤੇ ਹੀ ਪੈ ਜਾਂਦਾ ਸੀ। ਉਸਨੇ ਗੁਰੂ ਜੀ ਦੇ ਸਿਰ 'ਤੇ ਘੜਾ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਘੜਾ ਉਸਦੇ ਆਪਣੇ ਸਿਰ 'ਤੇ ਹੀ ਚਿਪਕ ਗਿਆ। ਉਹ ਬਹੁਤ ਘਬਰਾ ਗਈ ਅਤੇ ਉਸਨੂੰ ਅਹਿਸਾਸ ਹੋਇਆ, ਇਹ ਕੋਈ ਆਮ ਇਨਸਾਨ ਨਹੀਂ ਹਨ, ਸਗੋਂ ਕੋਈ ਬਹੁਤ ਵੱਡੀ ਰੱਬੀ ਸ਼ਕਤੀ ਹੈ। ਜਾਦੂਗਰਨੀ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਈ। ਗੁਰੂ ਜੀ ਨੇ ਉਸ ਨੂੰ ਕਿਹਾ, "ਮਰਦਾਨੇ ਨੂੰ ਅਸਲੀ ਰੂਪ ਵਿੱਚ ਵਾਪਸ ਲਿਆਓ।" ਉਸਨੇ ਜਾਦੂ ਹਟਾਇਆ ਤੇ ਭਾਈ ਮਰਦਾਨਾ ਜੀ ਨੂੰ ਅਸਲੀ ਰੂਪ ਵਿੱਚ ਵਾਪਸ ਲਿਆਂਦਾ। ਇਸ ਤੋਂ ਬਾਅਦ ਰਾਣੀ ਨੂਰਜਹਾਂ ਵੀ ਆਪਣੇ ਸਾਥੀ ਜਾਦੂਗਰਨੀਆਂ ਨਾਲ ਉੱਥੇ ਪਹੁੰਚ ਗਈ। ਗੁਰੂ ਜੀ ਨੇ ਉਹਨਾਂ ਨੂੰ ਸ਼ਬਦ ਸੁਣਾਇਆ ਤੇ ਸਮਝਾਇਆ ਕਿ ਜਾਦੂ-ਟੋਣੇ ਕੂੜ ਹਨ, ਅਸਲੀ ਸ਼ਕਤੀ ਪਰਮਾਤਮਾ ਦੇ ਨਾਮ ਅਤੇ ਗੁਰੂ ਦੇ ਉਪਦੇਸ਼ ਵਿੱਚ ਹੈ। ਉਹ ਸਾਰੀਆਂ ਗੁਰੂ ਜੀ ਦੀਆਂ ਸਿੱਖ ਬਣ ਗਈਆਂ ਅਤੇ ਗਲਤ ਰਸਤਾ ਛੱਡ ਕੇ ਪਰਮਾਤਮਾ ਦੀ ਭਗਤੀ ਵਿੱਚ ਲੱਗ ਗਈਆਂ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਨਾਮ ਦੀ ਸ਼ਕਤੀ ਸਭ ਤੋਂ ਉੱਪਰ ਹੈ ਅਤੇ ਜਿਸ 'ਤੇ ਗੁਰੂ ਦੀ ਮਿਹਰ ਹੋਵੇ, ਉਸ ਦਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।